ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਲਪ੍ਰੀਤ ਸਿੰਘ ਟੋਡਰਵਾਲ, ਆਮ ਆਦਮੀ ਪਾਰਟੀ ਬਲਾਕ ਇੰਚਾਰਜ। ਮੈਂ ਸਾਰੇ ਹੀ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਜੋ ਪਿਛਲੇ ਸਮੇਂ ਦੌਰਾਨ ਜਿਹੜੇ ਹੜ੍ਹ ਆਏ ਸੀਗੇ, ਹੜ੍ਹਾਂ ਦੇ ਕਾਰਨ ਜਿਹੜੇ ਖੇਤਾਂ ਵਿੱਚ ਫਸਲ ਜਿਹੜੀ ਬਰਬਾਦ ਹੋ ਗਈ ਸੀ, ਉਹ ਫਸਲ ਦਾ ਮੁਆਵਜ਼ਾ ਸੁਲਤਾਨਪੁਰ ਲੋਧੀ ਦੇ ਸਾਰੇ ਹੀ, ਮੈਂ ਸੁਲਤਾਨਪੁਰ ਲੋਧੀ ਵਾਸੀਆਂ ਨੂੰ ਬੇਨਤੀ ਕਰਦਾ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਸੀ, ਉਹ ਐਸਡੀਐਮ ਸਾਹਿਬ ਨੂੰ ਜਾ ਕੇ ਮਿਲ ਲੈਣ। ਉਹਨਾਂ ਦੇ ਕੋਲ ਮੁਆਵਜ਼ਾ ਜਿਹੜਾ ਆ, ਉਹ ਅੱਜ ਤੋਂ 1.5-2 ਮਹੀਨੇ ਪਹਿਲਾਂ ਦਾ ਆ ਚੁੱਕਾ ਆ, ਪਰ ਹਜੇ ਤੱਕ ਸਾਡੇ ਕਿਸਾਨ ਵੀਰ ਉਹ ਮੁਆਵਜ਼ਾ ਲੈਣ ਨਹੀਂ ਗਏ। ਤੇ ਬੇਨਤੀ ਕਰਦੇ ਆ ਵੀ ਸਾਰੇ ਆਪਣੇ ਕਿਸਾਨ ਵੀਰ ਜਿਹੜੇ ਆ, ਉਹ ਆਪਣੀਆਂ ਫਰਦਾਂ ਲੈ ਕੇ, ਆਪਣੇ ਕਾਗਜ਼ ਪੱਤਰ ਲੈ ਕੇ, ਕੱਚੀ ਪੈਲੀ, ਪੱਕੀ ਪੈਲੀ ਜੋ ਵੀ ਹੈਗਾ ਆ, ਉਹ ਲੈ ਕੇ ਐਸਡੀਐਮ ਸਾਹਿਬ ਕੋਲ ਪਹੁੰਚਣ ਤੇ ਜਾਂ ਆਮ ਆਦਮੀ ਪਾਰਟੀ ਦੇ ਆਗੂ ਨਾਲ ਸੰਪਰਕ ਕਰਨ, ਉਹ ਤੁਹਾਡੀ ਹੈਲਪ ਕਰਨਗੇ ਇਸ ਦੇ ਵਿੱਚ। ਤੇ ਆਪਣਾ ਜਿਹੜਾ ਮੁਆਵਜ਼ਾ ਆ, ਉਹ ਲੈ ਕੇ ਆਓ। ਇਹ ਨਾ ਹੋਵੇ ਵੀ ਅਸੀਂ ਮੁਆਵਜ਼ਾ ਲੈਣ ਨਾ ਜਾਈਏ ਤੇ ਮੁਆਵਜ਼ਾ ਜਿਹੜਾ ਵਾਪਸ ਸਰਕਾਰ ਨੂੰ ਪਿੱਛੇ ਮੁੜ ਜਾਵੇ। ਸੋ ਬੇਨਤੀ ਪ੍ਰਵਾਨ ਕਰਨੀ ਜੀ, ਜਲਦ ਤੋਂ ਜਲਦ ਆਪਣਾ ਮੁਆਵਜ਼ਾ ਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।